ਸਾਡੇ ਨੌਜਵਾਨ ਮੁੰਡੇ, ਨੌਜਵਾਨ ਬੱਚੇ, ਲੜਕੇ ਲੜਕੀਆਂ ਜੋ ਵੀ ਕੋਈ ਖੇਤੀਬਾੜੀ ਨਾਲ ਸੰਬੰਧਿਤ ਖਾਦ, ਬੀਜ, ਦਵਾਈਆਂ ਦੀ ਦੁਕਾਨ ਖੋਲ੍ਹਣੀ ਚਾਹੁੰਦਾ ਹੈ, ਤਾਂ ਉਹਨਾਂ ਲਈ ਖੁਸ਼ਖਬਰੀ ਹੈ ਕਿ ਭਾਈ ਡਿਪਲੋਮੇ ਵਾਸਤੇ ਜੋ ਐਡਮਿਸ਼ਨ ਹੈ ਉਹ ਓਪਨ ਹੋ ਗਏ ਨੇ। ਤੁਸੀਂ ਇਸ ਸਮੇਂ ਜਿਹੜੇ ਬੈਚ ਅਪ੍ਰੈਲ ਅਤੇ ਮਈ ਜੂਨ ਦੇ ਵਿੱਚ ਚੱਲਣੇ ਆ, ਉਹਦੇ ਲਈ ਦਰਖਾਸਤਾਂ ਦੇ ਸਕਦੇ ਹੋ। ਇਸ ਸਾਲ ਇਹ ਬੈਚ ਮੋਗਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ ਅਤੇ ਲੁਧਿਆਣਾ ਵਿਖੇ ਚੱਲਣਗੇ। ਬਠਿੰਡਾ ਅਤੇ ਫਿਰੋਜ਼ਪੁਰ ਵਿਖੇ ਨਹੀਂ ਚੱਲ ਰਹੇ। ਤੁਹਾਡੀ ਸਕਰੀਨ ਦੇ ਉੱਪਰ ਨੰਬਰ ਨੇ, ਇਹਨਾਂ ਨੰਬਰਾਂ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੋਗਾ ਦੇ ਲਈ ਅਠਾਨਵੇਂ ਸੱਤ ਸੌ ਅੱਸੀ ਜ਼ੀਰੋ ਇੱਕ ਜ਼ੀਰੋ ਜ਼ੀਰੋ ਦੋ, ਸ਼੍ਰੀ ਮੁਕਤਸਰ ਸਾਹਿਬ ਲਈ ਅਠਾਨਵੇਂ ਇੱਕ ਸੌ ਸੰਤਾਲੀ ਇਕੱਤੀ ਇੱਕ ਸੌ ਸਤਾਰਾਂ। ਇਸ ਨੰਬਰ 'ਤੇ ਆਪਣਾ ਨਾਮ, ਆਪਣਾ ਮੋਬਾਈਲ ਨੰਬਰ ਅਤੇ ਆਧਾਰ ਕਾਰਡ ਦੀ ਫੋਟੋ WhatsApp ਕਰ ਦੇਵੋ, ਤੁਹਾਡੇ ਨਾਲ ਸੰਪਰਕ ਕਰ ਲਿਆ ਜਾਏਗਾ। ਇਹ ਫਰੀਦਕੋਟ ਦੇ ਲਈ ਅਠਾਨਵੇਂ ਇੱਕ ਸੌ ਪਚਵੰਜਾ ਪੰਦਰਾਂ ਸੱਤ ਸੌ ਛਿਆਸੀ, ਲੁਧਿਆਣਾ ਪਮੇਤੀ ਲਈ ਚੁਰਾਨਵੇਂ ਇੱਕ ਸੌ ਸੱਤਰ ਸਤਾਸੀ ਤਿੰਨ ਸੌ ਸਤਾਹਠ, ਅਠਾਨਵੇਂ ਇੱਕ ਸੌ ਚਾਲੀ ਸਤਾਹਠ ਸੱਤ ਸੌ ਨੌ 'ਤੇ ਸੰਪਰਕ ਕੀਤਾ ਜਾਵੇ। ਅਠਾਈ ਹਜ਼ਾਰ ਰੁਪਇਆ ਫੀਸ ਹੋਏਗੀ ਜੀ। ਅਠਤਾਲੀ ਹਫ਼ਤਿਆਂ ਦਾ ਇਹ ਕੋਰਸ ਹੈਗਾ। ਦਸਵੀਂ ਪਾਸ ਹੋਣਾ ਜ਼ਰੂਰੀ ਹੈ, ਕੋਈ ਵਿਅਕਤੀ ਅਪਲਾਈ ਕਰ ਸਕਦਾ। ਵਧੇਰੇ ਜਾਣਕਾਰੀ ਲਈ ਇੱਥੇ ਫੁੱਲ ਫਲੈਜ ਵੀਡੀਓ ਅਪਲੋਡ ਕਰ ਰਹੇ ਹਾਂ, ਤਾਂ ਤੁਸੀਂ ਉਸ ਤੋਂ ਜਾਣਕਾਰੀ ਲੈ ਸਕਦੇ ਹੋ।